ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲੋ ਭੈਣ ਨਾਨਕੀ ਨੂੰ ਦੱਸਗੇ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸਗੇ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦੱਸਗੇ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸਗੇ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ। ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ।
ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ। ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ।
ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ। ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ।
ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ। ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦੱਸਗੇ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸਗੇ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਈ ਧਰਮ ਦੀ ਕੰਡੀ। ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਈ ਧਰਮ ਦੀ ਕੰਡੀ।
ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਾਈ ਧਰਮ ਦੀ ਕੰਡੀ। ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਾਈ ਧਰਮ ਦੀ ਕੰਡੀ।
ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਈ ਧਰਮ ਦੀ ਕੰਡੀ। ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਈ ਧਰਮ ਦੀ ਕੰਡੀ।
ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਾਈ ਧਰਮ ਦੀ ਕੰਡੀ। ਸਤਿਗੁਰ ਚਲੇ ਗਏ ਤਲਵੰਡੀ ਉੱਥੇ ਲਾਈ ਧਰਮ ਦੀ ਕੰਡੀ।
ਉੱਥੇ ਲਈ ਧਰਮ ਦੀ ਕੰਡੀ ਸੌਦਾ ਸੱਚ ਵਰਤਾਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ। ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ।
ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ। ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ।
ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ। ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ।
ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ। ਸਤਿਗੁਰ ਚਲੇ ਗਏ ਸੀ ਮੱਕੇ ਮੁੱਲਾ ਕਾਜੀ ਹੋ ਗਏ ਇਕੱਠੇ।
ਮੁੱਲਾ ਕਾਜੀ ਹੋ ਗਏ ਇਕੱਠੇ, ਗੁਰਾਂ ਨੇ ਮੱਕਾ ਕਮਾਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਕੌਡੇ ਰਾਖਸ਼ ਵਰਗੇ ਤਾਰੇ ਤਪਦੇ ਹੋਏ ਕੜਾਏ ਠਾਰੇ। ਕੌਡੇ ਰਾਖਸ਼ ਵਰਗੇ ਤਾਰੇ ਤਪਦੇ ਹੋਏ ਕੜਾਏ ਠਾਰੇ।
ਕੌਡੇ ਰਾਖਸ਼ ਵਰਗੇ ਤਾਰੇ ਤਪਦੇ ਹੋਏ ਕੜਾਏ ਠਾਰੇ। ਕੌਡੇ ਰਾਖਸ਼ ਵਰਗੇ ਤਾਰੇ ਤਪਦੇ ਹੋਏ ਕੜਾਏ ਠਾਰੇ।
ਤਪਦੇ ਹੋਏ ਕੜਾਏ ਠਾਰੇ, ਭੁੱਲਿਆਂ ਨੂੰ ਰਾਹੇ ਪਾਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ। ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ।
ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ। ਮੋਢੇ ਕੰਬਲੀ ਤੇ ਹੱਥ ਵਿੱਚ ਮਾਲਾ ਜਗ ਨੂੰ ਤਾਰਨ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦੱਸੀਏ ਨੀ ਅੱਜ ਤੇਰਾ ਵੀਰ ਆਇਆ ਏ।
ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਚੱਲੋ ਭੈਣ ਨਾਨਕੀ ਨੂੰ ਦਸੀਏ ਨੀ ਅੱਜ ਤੇਰਾ ਵੀਰ ਆਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।